ਸਿਆਣੇ ਲੋਕ ਕਮੈਂਟ ਕਰਕੇ ਦੱਸੋ ਵੀ ਇਹ ਕਿਹੜੀ ਭਗਤੀ ਏ?
ਤੈਨੂੰ ਸੋਹਣੇ ਮੇਰੇ ਪਿਆਰ ਦੀ, ਤੈਨੂੰ ਸੋਹਣੇ ਮੇਰੇ ਪਿਆਰ ਦੀ।
ਸਾਨੂੰ ਲੋੜ ਹੈ ਤੇਰੇ ਪਿਆਰ ਦੀ, ਆਜੋ ਸਤਿਗੁਰ ਜੀ। ਬੀਬੀ, ਤੇਰੀ ਉਮਰ ਕਿਹੜੀ ਹੈ ਤੇ ਕਿਹੜੇ ਕੰਮੀਂ ਪਈ ਹੋਈ ਹੈ? ਨੱਚੋ ਨੱਚੋ, ਹੋਰ ਨੱਚੋ, ਖੁੱਲ੍ਹ ਕੇ ਨੱਚੋ। ਨਾਲ ਆਪਦੀਆਂ ਬੀਬੀਆਂ ਵੀ ਲੈ ਆਓ, ਲਿਆਂਦੀਆਂ ਹੀ ਹੋਈਆਂ, ਉਹ ਤਾਂ ਬੈਠੀਆਂ ਹੋਣੀਆਂ ਸਾਈਡ ਤੇ। ਧਰਮ ਦੇ ਨਾਂ ਤੇ ਤਾਂ ਯਾਰ ਜਿਹਨੂੰ ਮਰਜ਼ੀ ਯਾਰ ਤੂੰ ਬਣਾ ਲਓ। ਪਹਿਲੀ ਗੱਲ ਇਹ ਆ ਵੀ ਇਹ ਧਰਮ ਨਹੀਂ ਹੈਗਾ, ਕੋਈ ਸਾਬਤ ਕਰ ਦੇ ਵੀ ਇਹ ਧਰਮ ਹੈ।
ਬੋਲ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਬੱਚੀ ਨੂੰ ਸਿਖਾਉਂਦੇ ਪਏ ਨੇ। ਪਹਿਲੀ ਤਾਂ ਗੱਲ ਯਾਰ ਮੈਨੂੰ ਇਹ ਵੀ ਦੱਸਿਆ ਜੇ, ਇਹ ਡਾਇਲੋਗ ਕਾਪੀ ਨਹੀਂਗਾ? ਪਹਿਲਾਂ ਸੁਣਿਆ ਨਹੀਂ ਸੀਗਾ ਉਹ ਸਾਧ ਦਾ ਜਿਹਦਾ ਰੌਲਾ ਪਿਆ ਸੀਗਾ, ਡੇਰਾ ਉਹਦਾ ਵੀ ਬੜਾ ਤਗੜਾ। ਆਹ ਵੇਖੋ ਹੁਣ, ਬਰਾਬਰ ਕੁਰਸੀਆਂ ਡਾਹ ਕੇ ਬੈਠੇ ਨੇ ਨਾ, ਇਹ ਰੱਬ ਦੇ ਸ਼ਰੀਕ ਬਣ ਕੇ ਬਹਿ ਗਏ ਨੇ। ਇਹ ਆਪਦੀ ਯਾਰ ਪੂਜਾ ਕਰਾਈ ਜਾਂਦੇ ਲੋਕਾਂ ਤੋਂ, ਆਪ ਨੂੰ ਮੱਥੇ ਟਿਕਾਈ ਜਾਂਦੇ। ਕਿਹੜਾ ਕਿੱਥੇ ਲਿਖਿਆ ਵੀ ਬੰਦੇ ਨੂੰ ਮੱਥਾ ਟੇਕੋ? ਇਹ ਦੇਸ਼ ਦੇਸ਼ ਨਾ ਹੁੰਦਾ ਜੇ ਗੁਰੂ ਦਸ਼ਮੇਸ਼ ਨਾ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਚੈਨਲ ਤੇ। ਤੇ ਸ਼ਿਵਮ ਬਾਬੇ ਦਾ ਤਾਂ ਸਾਰਿਆਂ ਨੂੰ ਪਤਾ ਹੈ। ਤੇ ਕੁਛ ਕੁ ਨਾ ਆਪਣੇ ਸੱਜਣਾ ਦਾ ਇਤਰਾਜ਼ ਸੀਗਾ ਵੀ ਤੁਸੀਂ ਗਰੀਬ ਬਾਬਿਆਂ ਵੱਲ ਤਾਂ ਹੁੰਦੇ ਜੇ, ਜਿਵੇਂ ਸ਼ਿਵਮ ਬਾਬਾ ਮੋਗੇ ਵਾਲਾ ਤੇ ਜਾਂ ਹੋਰ ਬਾਬੇ ਵੀ ਡੇਰਿਆਂ ਵੱਲ ਨਹੀਂ ਹੁੰਦੇ। ਤੇ ਆਹ ਵੇਖੋ ਮਹਾਰਾਜ ਜੀ ਡੇਰੇ ਵਾਲੇ ਆ ਦਿਸਦੇ ਪਏ ਨਾ ਨਾਲ ਵੀਡੀਓ 'ਚ। ਤੇ ਇਹਨਾਂ ਵੱਲ ਅੱਜ ਇਹਨਾਂ ਤੇ ਚਾਨਣਾ ਪਾਇਆ ਆਪਾਂ, ਗੱਲਬਾਤ ਇਹਨਾਂ ਦੀ ਕਰਦੇ ਆ ਅੱਜ, ਵਿਖਾਉਣੇ ਆ ਤੁਹਾਨੂੰ ਇਹਨਾਂ ਦਾ ਵੀ ਸੱਚ ਵੀ ਕਿੱਡੇ ਕੁ ਜਾਣੀ ਜਾਣ ਬਾਬੇ ਨੇ।
ਪਿੱਛੇ ਹੋ ਜਾਓ ਸੇਵਾਦਾਰ ਕੱਲੇ।
ਤੈਨੂੰ ਮਿਲ ਗਿਆ ਕਿ
ਨਹੀਂ, ਸੇਵਾਦਾਰ ਕੱਲੇ। ਨਹੀਂ, ਨਹੀਂ, ਅਸੀਂ ਉੱਥੇ ਨਹੀਂ।
ਬਾਬਾ ਜੀ, ਪੈਸੇ ਤਾਂ ਦੇਤੇ, ਨਾਲ ਸਿਕਿਉਰਿਟੀ ਵੀ ਭੇਜ ਦਿਓ, ਰਾਹ 'ਚ ਲੁੱਟ ਖੋਹ ਨਾ ਹੋ ਜੇ, ਹਨਾ? ਚਾਹੀਦੀ ਨਾ ਸਿਕਿਉਰਿਟੀ, ਨਾਲ ਬੋਡੀਗਾਰਡ ਦੋ ਤਿੰਨ ਇੱਕ ਬੰਦੇ ਦੇ ਭੇਜ ਦਿਆ ਕਰੋ, ਜਿਹੜੇ 50-50 ਦੇ। ਇੱਕ ਤਾਂ ਤੁਸੀਂ ਵੇਖੋ ਨੋਟ ਵੇਖੋ, ਬਾਬੇ ਨੇ ਚੁਣੇ 50-50 ਦੇ, ਕੜਕਣੇ ਨੋਟ ਵੰਡਦਾ ਪਿਆ, ਪਤਾ ਨਹੀਂ ਕਿਹੜੇ ਬੈਂਕ ਨਾਲ ਸਿੱਧੀ ਗੱਲਬਾਤ ਏ। ਤੇ ਇਹਨਾਂ ਨੂੰ ਤਾਂ ਹੁਣ ਸੱਤ ਪੀੜ੍ਹੀਆਂ ਬਹਿ ਕੇ ਖਾਣਗੀਆਂ, ਹਨਾ? ਲੋੜ ਹੀ ਨਹੀਂ ਕੰਮ ਕਾਰ ਦੀ ਕਿਤੇ ਕੋਈ, ਸਾਰੇ ਮਸਲੇ ਬਾਬੇ ਨੇ ਹੱਲ ਕਰਤੇ।
ਮੈਂ ਤਾਂ ਬਾਬਾ ਜੀ ਪਹਿਲੀ ਵਾਰੀ ਆਈ, ਮੈਂ ਕਦੀ ਸੇਵਾ ਨਹੀਂ ਕਰੀ ਤੀ। ਸਤਿਗੁਰ ਦੀ ਦਇਆ ਮਿਹਰ, ਤਾਕਤ ਹੈ ਸੰਤਾਂ ਦੀ। ਦਇਆ ਮਿਹਰ ਰੱਖਿਆ ਬਸ, ਸੇਵਾ ਸੀ ਮੰਗਦੀ, ਹੋਰ ਕੁਛ ਨਹੀਂ ਮੰਗਦੇ ਬਾਬਾ ਜੀ, ਬਹੁਤ ਕੁਝ ਦਿਆ ਦਾਤਾ ਰੇ।
ਬਾਬਿਆਂ ਨੂੰ ਕੀ ਲੋੜ ਹੈ ਕੰਮ ਕਰਨ ਦੀ? ਲੈ ਆ ਵੇਖੋ, ਮੂਰਖ ਲੋਕ ਆਪ ਹੀ ਆਉਂਦੇ ਕੰਮ ਕਰਨ, ਆਪ ਹੀ ਦਿਹਾੜੀ ਤੇ ਆਉਂਦੇ ਨੇ, ਬਿਨਾਂ ਪੈਸਿਆਂ ਵਾਲੀ ਦਿਹਾੜੀ ਉਹ ਵੀ। ਬੀਬੀ ਨਾ ਘਰੇ ਨੂੰਹ ਨਾਲ ਲੜਦੀ ਹੋਣੀ ਏ ਵੀ ਹਾਂ, ਆਹ ਕੰਮ ਨਹੀਂ ਹੁੰਦਾ ਮੇਰਾ ਨਾ, ਚੂਲਾ ਦੁਖਦਾ, ਮੇਰੀ ਲੱਤ ਦੁਖਦੀ, ਮੇਰੀ ਢੂਈ ਦੁਖਦੀ ਏ, ਮੈਥੋਂ ਕੰਮ ਨਹੀਂ ਹੁੰਦਾ। ਇੱਥੇ ਵੇਖੀ ਝੋਲੀ ਚੱਕੀ ਤੇ ਆ ਕੇ ਬਾਬੇ ਨੂੰ, ਹਾਂ ਬਾਬਾ ਜੀ, ਮੈਂ ਪਹਿਲੀ ਵਾਰੀ ਆਈ ਹਾਂ। ਹਾਂ ਬੀਬੀ, ਤੂੰ ਪਹਿਲੀ ਵਾਰੀ ਆਈ ਹੈ ਤੇ ਪਹਿਲੀ ਵਾਰੀ ਬਾਬੇ ਨੇ ਤੈਨੂੰ ਮੂਰਖ ਬਣਾਤਾ।
ਆਜੋ ਸਤਿਗੁਰ ਜੀ, ਤੈਨੂੰ ਸੋਹਣੇ ਮੇਰੇ ਪਿਆਰ ਦੀ, ਪਿਆਰ ਦੀ, ਤੈਨੂੰ ਸੋਹਣੇ ਮੇਰੇ ਪਿਆਰ ਦੀ।
ਸਿਆਣੇ ਲੋਕ ਕਮੈਂਟ ਕਰਕੇ ਦੱਸੋ ਵੀ ਇਹ ਕਿਹੜੀ ਭਗਤੀ ਏ? ਸਾਨੂੰ ਲੋੜ ਹੈ ਤੇਰੇ ਪਿਆਰ ਦੀ, ਆਜੋ ਸਤਿਗੁਰ ਜੀ। ਹੈਂ, ਇਹ ਕੀ ਬੀਬੀ ਤੇਰੀ ਉਮਰ ਕਿਹੜੀ ਹੈ ਤੇ ਕਿਹੜੇ ਕੰਮੀ ਪਈ ਹੋਈ ਹੈ ਤੂੰ? ਹੈਂ, ਜਾ ਕੇ ਨਾ ਦੂਜਾ ਡੇਰਿਆਂ ਨੂੰ ਛੱਡ ਤੇ ਤੀਰਥ ਸਥਾਨਾਂ ਤੇ ਜਾ ਤੇ ਤੇਰਾ ਭਲਾ ਹੋਵੇ ਕੋਈ, ਠੀਕ ਏ? ਆਜੋ ਸਤਿਗੁਰ ਜੀ, ਮੈਨੂੰ ਲੋੜ ਹੈ ਤੇਰੇ ਪਿਆਰ ਦੀ। ਕਿਹੜਾ ਪਿਆਰ ਭਾਲਦੀ ਆ ਉਮਰੇ? ਬਾਪੂ ਨੇ ਪਿਆਰ ਨਹੀਂ ਦਿੱਤਾਗਾ ਤੇ ਆ ਬਾਬਾ ਹੁਣ ਤੈਨੂੰ ਵੱਖਰਾ ਪਿਆਰ ਦੇ ਦੂਗਾ। ਨੱਚੋ ਨੱਚੋ, ਹੋਰ ਨੱਚੋ, ਖੁੱਲ ਕੇ ਨੱਚੋ। ਨਾਲ ਆਪਦੀਆਂ ਬੀਬੀਆਂ ਵੀ ਲੈ ਆਓ, ਲਿਆਂਦੀਆਂ ਹੀ ਹੋਈਆਂ, ਉਹ ਤਾਂ ਬੈਠੀਆਂ ਹੋਣੀਆਂ ਸਾਈਡ ਤੇ, ਉਹ ਵੀ ਇੱਕ ਪਾਸੇ ਗਿੱਧਾ ਪਾਈ ਜਾਂਦੀਆਂ ਹੋਣੀਆਂ। ਨੱਚੋ, ਤੁਹਾਨੂੰ ਕੀ ਲੋੜ ਹੈ ਘਰ ਚਲਾਉਣ ਦੀ? ਘਰ ਤਾਂ ਤੁਹਾਡੇ ਬਾਬੇ ਨੇ ਚਲਾ ਦੇਣੇ ਨੇ ਜਾਂ ਸ਼ਾਇਦ ਉਜਾੜ ਦੇਣੇ ਨੇ। ਤੁਹਾਨੂੰ ਨਾ ਐਡੇ ਕੁ ਧਰਮ ਦੇ ਨਾਂ ਤੇ ਤਾਂ ਯਾਰ ਜਿੰਨੂੰ ਮਰਜ਼ੀ ਯਾਰ ਤੂੰ ਬਣਾ ਲਓ। ਪਹਿਲੀ ਗੱਲ ਇਹ ਆ, ਇਹ ਚੀਜ਼ ਵੇਖੋ ਵੀ ਇਹ ਧਰਮ ਨਹੀਂ ਹੈਗਾ। ਸਭ ਤੋਂ ਵੱਡੀ ਗੱਲ, ਕੋਈ ਸਾਬਤ ਕਰ ਦੇ ਵੀ ਇਹ ਧਰਮ ਹੈ। ਧਰਮ ਕੀ ਏ? ਹਿੰਦੂ, ਸਿੱਖ, ਈਸਾਈ, ਮੁਸਲਮਾਨ, ਇਹ ਧਰਮ ਨੇ। ਇਹ ਕੀ ਏ? ਇਹ ਦੁਕਾਨਾਂ ਨੇ। ਇਹ ਡੇਰੇਵਾਦ, ਕੋਈ ਚੌਂਕੀ ਲਾਉਂਦਾ, ਕਿਸੇ 'ਚ ਬਾਬਾ ਆਉਂਦਾ, ਇਹ ਦੁਕਾਨਾਂ ਨੇ।
ਕੀ ਕਹਿੰਦਾ ਇਹ?
ਬੋਲਦਾ ਵੀ ਕੋਈ ਨਹੀਂ, ਨਾ ਸੁਣੀਂਦਾ, ਗੂੰਗਾ ਹੈ। ਇਹ ਮੇਰੇ ਘਰ ਵਾਲਾ ਹੈ ਤੇ ਉਹ ਬੱਚਾ ਕੜੇ ਕਾ ਹੈਗਾ।
ਅੱਛਾ।
ਇਹ ਮੁੰਡੇ ਨੇ ਬਹੁਤ ਸੇਵਾ ਕੀਤੀ ਹੈ।
ਕੌਣ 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 ਕੌਣ?
ਚੁੱਪ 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 ਚੁੱਪ। ਮੁੜ ਕੇ ਡੈਡੀ, ਮੁੜ ਕੇ ਡੈਡੀ।
ਆ ਬੱਚਾ ਵੇਖਿਆ ਨਾ ਹੁਣ ਸਾਰਿਆਂ ਨੇ? ਚੱਲ ਬੱਚਾ ਰੋ ਪਿਆ, ਪਿਓ ਦਾ ਦੁੱਖ ਨਹੀਂ ਵੇਖਿਆ ਗਿਆ। ਅਸੀਂ ਵੀ ਇਸ ਚੀਜ਼ ਨਾਲ ਸਹਿਮਤ ਆ, ਇਹ ਮਜ਼ਾਕ ਨਹੀਂ ਉਡਾਉਂਦੇ ਅਸੀਂ, ਠੀਕ ਏ। ਹੁਣ ਉਹ ਬੱਚੇ ਨੂੰ ਕੀ ਲੱਗਦਾ ਪਿਆ ਏ, ਕੀ ਉਹਦੀ ਮਾਂ ਸਿਖਾਉਂਦੀ ਪਈ ਏ ਵੀ ਉਹ ਬਾਬੇ ਤੋਂ ਤੈਨੂੰ ਸਭ ਕੁਝ ਮਿਲੇਗਾ।
ਕੋਈ ਨਹੀਂ, ਤੂੰ ਫਿਰ ਚਿੰਤਾ ਨਾ ਕਰ। ਡਾਕਟਰ ਨੂੰ ਦਿਖਾਇਆ ਨਹੀਂ ਕਿ? ਚੱਲ ਰੋ ਨਾ।
ਚੁੱਪ ਚੁੱਪ, ਬਸ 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 ਬਸ।
ਚੱਲ ਰੋ ਨਾ, ਰੋ ਨਾ।
ਚੁੱਪ ਚੁੱਪ, ਠੀਕ ਹੋ ਜਾਸੀ। ਦੋ ਭਰਾ ਨੇ ਗੂੰਗੇ, ਦੋਵੇਂ ਨਹੀਂ।
ਦੋਨੋਂ ਭਰਾ ਹੀ?
ਦੋਵੇਂ ਨਹੀਂ।
ਦੋਵੇਂ ਗੂੰਗੇ।
ਇਹਦਾ ਉੱਥੇ ਦਿਖਵਾ ਦਾਂਗੇ ਏਮਸ 'ਚ।
ਏਮਸ 'ਚ ਹਨਾ ਬਾਬਾ ਜੀ, ਏਮਸ ਹਸਪੀਟਲ ਲੈ ਕੇ ਜਾਣਾ ਤੁਸੀਂ। ਤੇ ਪਹਿਲਾਂ ਮੈਨੂੰ ਇਹ ਦੱਸੋ, ਬੀਬੀ ਨੇ, ਉਹਦੇ ਘਰ ਵਾਲੀ ਨੇ ਕਿਹਾ ਹੈ ਵੀ ਇਹ ਦੋ ਭਰਾ ਸੀ, ਦੋਵੇਂ ਜਨਮ ਤੋਂ ਗੂੰਗੇ ਨੇ। ਕੋਈ ਡਾਕਟਰ ਹੈਗਾ? ਮੈਨੂੰ ਪਲੀਜ਼ ਇਹ ਦੱਸਿਆ ਜੇ, ਮੈਨੂੰ ਨੌਲੇਜ ਨਹੀਂ ਹੈਗੀ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ ਕੋਈ ਡਾਕਟਰ ਨਹੀਂ ਹੋਣਾ ਵੀ ਜਿਹੜਾ ਜਨਮ ਤੋਂ ਗੂੰਗਾ ਹੋਵੇ ਤੇ ਉਹਨੂੰ ਸਹੀ ਕਰ ਦੇ। ਤੂੰ ਝੂਠਾ ਦਿਲਾਸਾ ਕਿਉਂ ਦਿੰਨਾ ਪਿਆ ਉਹਨਾਂ ਨੂੰ? ਉਹ ਬੱਚਾ ਪਹਿਲਾਂ ਰੋਈ ਜਾਂਦਾ। ਇੱਥੇ ਗਲਤੀ ਇਹਦੀ ਮਾਂ ਦੀ ਏ, ਇਸ ਬੱਚੇ ਦੀ ਮਾਂ ਦੀ ਗਲਤੀ ਏ, ਬਿਲਕੁਲ ਗਲਤੀ ਏ ਉਹਦੀ। ਉਹਨੂੰ ਬਚਪਨ ਤੋਂ ਹੀ ਸਿਖਾ ਰਹੀ ਏ ਵੀ ਆਹ ਪਖੰਡੀ ਤੋਂ ਤੈਨੂੰ ਸਭ ਕੁਝ ਮਿਲੇਗਾ, ਇਹ ਹੀ ਆਪਣਾ ਸਭ ਕੁਝ ਏ। ਹੱਥ ਜੋੜ ਕੇ ਖੜ ਜਾਂਦੇ ਨੇ ਜਿੱਥੋਂ ਬਾਬਾ ਲੰਘਦਾ। ਇਹਨਾਂ ਨੂੰ ਮੂਰਖ ਬਣਾਉਣਾ ਬਹੁਤ ਸੌਖਾ ਹੈ, ਬਾਬੇ ਬਣਨਾ ਬਹੁਤ ਸੌਖਾ ਹੈ। ਲਾ ਲਿਆ ਮੈਂ ਹਿਸਾਬ, ਜਿੱਥੋਂ ਲੰਘਦਾ ਧੰਨ ਧੰਨ ਸਤਿਗੁਰੂ, ਧੰਨ ਧੰਨ ਸਤਿਗੁਰੂ। ਸ਼ਰਮ ਕਰੋ।
ਕਿੰਨੇ ਫੁੱਟ ਡੂੰਘਾ ਵਗ ਜਾਊਗਾ ਇਹ?
ਇਹ 2-2.5 ਫੁੱਟ ਡੂੰਘਾ ਵਗ ਜੀ ਆਰਾਮ ਨਾਲ। ਇੱਥੇ ਤੱਕ ਵਗ ਜੀ ਥੱਲੇ।
ਆਹ ਵੇਖੋ, ਨਾਲ ਪਹਿਰਾਵਾ ਸਿੱਖਾਂ ਵਾਲਾ ਹੈ ਨਾ, ਸਿੱਖਾਂ ਵਾਲਾ ਪਹਿਰਾਵਾ ਹੈ ਨਾ ਸਾਰਾ। ਦਾੜ੍ਹਾ ਰੱਖਿਆ, ਦਾੜ੍ਹਾ ਪ੍ਰਕਾਸ਼ ਕੀਤਾ ਹੈ, ਪੱਗ ਬੰਨ੍ਹੀ ਸਿਰ ਤੇ, ਚਿੱਟੇ ਕੱਪੜੇ ਪਾਏ, ਚੱਲ ਉਹ ਤੇਰਾ ਆਪਦਾ। ਇਹ ਚੀਜ਼ ਦਾ ਜਵਾਬ ਦੇ ਵੀ ਤੂੰ ਇਹ ਕਹਿਣਾ ਪਿਆ ਵੀ ਅੰਮ੍ਰਿਤ ਛਕੋ, ਤੂੰ ਛਕਿਆ ਅੰਮ੍ਰਿਤ? ਇਹ ਵੀ ਚੀਜ਼ ਦੱਸ ਦੇਈਂ। ਕੋਈ ਹਿੰਦੂ ਆਉਂਦਾ, ਕੋਈ ਮੁਸਲਮਾਨ ਆਉਂਦਾ ਤੇਰੇ ਕੋਲ, ਤੂੰ ਉਹਨੂੰ ਕਹਿਣਾ ਵੀ ਆਪਦੇ ਮਜ਼ਹਬ 'ਚ ਪੱਕੇ ਹੋਵੋ, ਆਪਦੇ ਧਰਮ 'ਚ ਪੱਕੇ ਹੋਵੋ? ਆਪਦਾ ਨਾਮ ਕਿਉਂ ਵੰਡਦੇ ਪਏ ਜੇ ਨਾਲ? ਨਾਮਦਾਨ ਕਿਉਂ ਦਿੰਦੇ ਪਏ ਜੇ ਆਪਦਾ?
ਬੋਲ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਬੱਚੀ ਨੂੰ ਸਿਖਾਉਂਦੇ ਪਏ ਨੇ। ਪਹਿਲੀ ਤਾਂ ਗੱਲ ਯਾਰ, ਮੈਨੂੰ ਇਹ ਵੀ ਦੱਸਿਆ ਜੇ, ਇਹ ਡਾਇਲੋਗ ਕਾਪੀ ਨਹੀਂ ਗਾ? ਪਹਿਲਾਂ ਸੁਣਿਆ ਨਹੀਂ ਸੀਗਾ ਉਹ ਸਾਧ ਦਾ ਜਿਹਦਾ ਰੌਲਾ ਪਿਆ ਸੀਗਾ, ਡੇਰਾ ਉਹਦਾ ਵੀ ਬੜਾ ਤਗੜਾ, ਹੋਵਾਂਗੇ ਉੱਧਰ ਵੀ, ਕੋਈ ਨਹੀਂ। ਤੇ ਇਹ ਬੱਚੀ ਵੇਖੋ, ਕਿੱਡੀ ਛੋਟੀ ਜਿਹੀ ਬੱਚੀ ਏ, ਪਿੱਛੇ ਉਹਦਾ ਦਾਦਾ ਖੜਾ ਹੈ ਜਾਂ ਕੋਈ ਪਿੰਡ ਦਾ ਖੜਾ, ਮੈਨੂੰ ਨਹੀਂ ਪਤਾ। ਇਹ ਬੱਚੀ ਨੂੰ ਕੀ ਲੱਗਦਾ ਪਿਆ ਹੁਣ, ਕੀ ਸਿਖਾਉਂਦੇ ਪਏ ਨੇ ਵੀ ਇਹ ਹੀ ਗੁਰੂ ਏ, ਇਹਦੇ ਅੱਗੇ ਮੱਥਾ ਟੇਕਿਆ, ਇਹ ਬੈਠਾ ਹੋਇਆ ਪਖੰਡੀ, ਇਹਦੇ ਅੱਗੇ ਮੱਥਾ ਟੇਕਿਆ ਹੀ ਤੈਨੂੰ ਸਭ ਕੁਝ ਮਿਲਣਾ। ਵੱਡੀ ਹੋਣਾ ਜਵਾਕੜੀ ਨੇ, ਵਿਆਹ ਕਰਾਉਣਾ, ਉਹਨੂੰ ਇਹ ਹੀ ਲੱਗਣਾ ਵੀ ਇਹਦੇ ਅੱਗੇ ਮੱਥਾ ਟੇਕਿਆ ਹੀ ਮੈਨੂੰ ਸਭ ਕੁਝ ਮਿਲਣਾ ਹੈ। ਮੈਨੂੰ ਕੋਈ ਉਹਨੂੰ ਹਿੰਦੂ ਧਰਮ 'ਚ ਹੋਈ, ਕੋਈ ਉਹਨੂੰ ਭਗਵਤ ਗੀਤਾ ਨਾਲ ਨਹੀਂ, ਕੋਈ ਉਹਨੂੰ ਸ਼੍ਰੀ ਰਾਮ ਨਾਲ ਨਹੀਂ, ਸ਼੍ਰੀ ਕ੍ਰਿਸ਼ਨ ਨਾਲ ਨਹੀਂ, ਸਿੱਖ ਧਰਮ 'ਚ ਹੋਈ, ਕੋਈ ਉਹਨੂੰ ਗੁਰੂ ਗੋਬਿੰਦ ਸਿੰਘ ਨਾਲ ਨਹੀਂ, ਕੋਈ ਉਹਨੂੰ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ।
ਮੇਰਾ ਮੇਰੀ ਕਰੇਗਾ ਤੂੰ ਮਰ ਜਾਏਗਾ, ਧੰਨ ਸਤਿਗੁਰੂ ਤੇਰਾ ਆਸਰਾ।
ਆਹ ਵੇਖੋ ਹੁਣ, ਬਰਾਬਰ ਕੁਰਸੀਆਂ ਡਾਹ ਕੇ ਬੈਠੇ ਨੇ ਨਾ, ਹੈਂ? ਇਹ ਰੱਬ ਦੇ ਸ਼ਰੀਕ ਬਣ ਕੇ ਬਹਿ ਗਏ ਨੇ। ਇਹ ਆਪਦੀ ਯਾਰ ਪੂਜਾ ਕਰਾਈ ਜਾਂਦੇ ਲੋਕਾਂ ਤੋਂ, ਆਪ ਨੂੰ ਮੱਥੇ ਟਿਕਾਈ ਜਾਂਦੇ। ਕਿੱਥੇ ਲਿਖਿਆ ਵੀ ਬੰਦੇ ਨੂੰ ਮੱਥਾ ਟੇਕੋ? ਇਹ ਦੇਸ਼ ਦੇਸ਼ ਨਾ ਹੁੰਦਾ ਜੇ ਗੁਰੂ ਦਸ਼ਮੇਸ਼ ਨਾ ਹੁੰਦਾ। ਠੀਕ ਏ, ਮੇਰੀ ਇਹ ਗੱਲ ਤੇ ਧਿਆਨ ਗੌਰ ਕਰੋ। ਜਿਹੜੇ ਵੀਰ ਸਿੱਖ ਇਹਦੇ ਕੋਲ ਜਾਂਦੇ ਪਏ ਨੇ, ਜਿਹੜੇ ਵੀਰ ਹਿੰਦੂ ਇਹਦੇ ਕੋਲ ਜਾਂਦੇ ਪਏ ਨੇ, ਮੈਨੂੰ ਇਹ ਗੱਲ ਦੱਸੋ ਵੀ ਕਿੱਥੇ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ, ਆਪਣੇ ਦੇਵੀ ਦੇਵਤਿਆਂ ਨੇ ਕਿਹਾ ਸੀਗਾ ਵੀ ਦੇਹ ਦੀ ਪੂਜਾ ਕਰੋ? ਇਹ ਕਿੱਧਰ ਦੇ ਬਾਬੇ ਨੇ ਯਾਰ? ਕੀ ਤੁਸੀਂ ਪਖੰਡ ਫੜ ਲਿਆ? ਸਭ ਤੋਂ ਜ਼ਿਆਦਾ ਮੈਨੂੰ ਗੁੱਸਾ ਇਹਨਾਂ ਤੇ ਆ, ਆਹ ਬੰਦਿਆਂ ਤੇ ਆ, ਜਿਹੜੇ ਆ ਵੇਖੋ, ਆ ਬੈਠੇ ਹੋਏ ਨਾ ਇਹਨਾਂ ਦੇ ਅੱਗੇ, ਇਹਨਾਂ ਤੇ ਆ ਯਾਰ। ਕੀ ਯਾਰ ਤੁਸੀਂ ਤਮਾਸ਼ ਬਣਾ ਲਿਆ ਯਾਰ? ਬੰਦੇ ਨੂੰ ਬਹਾ ਲੈਂਦੇ ਜੇ, ਪਾਏ ਉਹਨੇ ਚਿੱਟੇ ਕੱਪੜੇ ਤੇ ਬਿਠਾ ਲਿਆ ਉਹਨੂੰ ਯਾਰ, ਉਹੀ ਬਾਬਾ ਹੋ ਗਿਆ, ਉਹੀ ਸਭ ਗੁਰੂ। ਦੁਨੀਆ ਇਹਨੇ ਬਣਾਈ ਏ, ਇਹਨੇ ਬਣਾਈ ਦੁਨੀਆ ਕਿ ਇਹ ਦੁਨੀਆ ਨੂੰ ਚਲਾਉਂਦਾ ਪਿਆ? ਆਹ ਹੁਣ ਜਿਹੜੇ ਕਹਿੰਦੇ ਸੀ ਨਾ ਡੇਰਿਆਂ ਵੱਲ ਨਹੀਂ ਹੁੰਦੇ ਗਰੀਬਾਂ ਨਾਲ, ਤਾਂ ਆਹ ਵੇਖ ਲਓ ਹੁਣ ਡੇਰੇ। ਤੁਹਾਡੇ ਕਰਕੇ, ਤੁਹਾਡੇ ਵਰਗੇ ਲੋਕਾਂ ਕਰਕੇ ਇਹ ਬਣਦੇ ਆ। ਸਭ ਤੋਂ ਪਹਿਲਾਂ ਬੀਬੀਆਂ ਹੱਕਦਾਰ, ਦੂਜੇ ਨੰਬਰ ਤੇ ਉਹ ਬੰਦੇ ਹੱਕਦਾਰ ਜਿਹੜੇ ਇਹਨਾਂ ਦੇ ਪਿੱਛੇ ਜਾਂਦੇ ਨੇ। ਤੇ ਆਖਰ 'ਚ ਇਹੀ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਇਹ ਮੈਸੇਜ ਪਹੁੰਚ ਸਕੇ ਵੀ ਆਪਾਂ ਇਹਨਾਂ ਤੋਂ ਬਚੀਏ। ਧੰਨਵਾਦ।